ਲੰਬੇ ਸਮੇਂ ਤੋਂ ਬਾਅਦ ਕਪਿਲ ਦੇ ਫੈਨਸ ਦੀ ਉਡੀਕ ਹੋਈ ਖਤਮ। ਜੀ ਹਾਂ, ਵਾਪਸ ਆ ਗਿਆ ਕਾਮੇਡੀਅਨ ਕਿੰਗ ਕਪਿਲ। ਦੱਸ ਦਈਏ ਕਿ ਸ਼ਨੀਵਾਰ ਨੂੰ ਨੈਟਫਲਿਕਸ ਤੇ The Great Indian Kapil Show ਦੇ ਪਹਿਲੇ ਐਪੀਸੋਡ ਦਾ ਪ੍ਰੀਮੀਅਰ ਕੀਤਾ, ਜਿਸ ਵਿੱਚ ਕਪੂਰ ਪਰਿਵਾਰ ਦੇ ਤਿੰਨ ਮੈਂਬਰ ਉਸਦੇ ਮਹਿਮਾਨ ਬਣੇ। ਦੱਸ ਦਿੰਦੇ ਹਾਂ, ਰਣਬੀਰ ਕਪੂਰ ਮਾਂ ਨੀਤੂ ਕਪੂਰ ਤੇ ਭੈਣ ਰਿਧਿਮਾ ਕਪੂਰ ਸਹਾਨੀ ਨਾਲ ਪਹੁੰਚੇ। ਪਰ ਖਾਸ ਗੱਲ ਇਹ ਹੈ ਕਿ ਇਸ ਸ਼ੋਅ ਵਿੱਚ ਸਭ ਤੋਂ ਜ਼ਿਆਦਾ ਫੈਨਸ ਵੱਲੋਂ ਪਸੰਦ ਕੀਤੀ ਗਈ ਇੱਕ ਚੀਜ਼, ਉਹ ਵੀ ਤੁਹਾਨੂੰ ਦੱਸਦੇ ਹਾਂ। ਜੀ ਹਾਂ, ਉਹ ਹੈ ਡਫਲੀ। ਹੁਣ ਤੁਸੀਂ ਇਹ ਤਾਂ ਜ਼ਰੂਰ ਸੋਚੋਗੇ ਡਫਲੀ ਹੈ ਕੌਣ, ਪਰ ਤੁਹਾਨੂੰ ਦੱਸਦੇ ਹਾਂ ਕਿ ਗੁੱਥੀ ਬਣੀ ਡਫਲੀ ਤੇ ਜਿਸ ਨੂੰ ਦੇਖ ਕੇ ਹਰ ਕੋਈ ਖੁਸ਼ ਹੋਇਆ ਤੇ ਖੁਸ਼ ਵੀ ਕਿਉਂ ਨਾ ਹੁੰਦੇ, ਕਿਉਂਕਿ ਡਫਲੀ ਨੇ ਆਉਂਦਿਆਂ ਹੀ ਕੀਤਾ ਰਣਬੀਰ ਕਪੂਰ ਨਾਲ ਐਨੀਮਲ ਸਟਾਈਲ ਰੋਮਾਂਸ, ਜਿਸ ਨੂੰ ਦੇਖ ਕੇ ਖੁਦ ਨੀਤੂ ਕਪੂਰ ਤੇ ਭੈਣ ਰਿਧਿਮਾ ਵੀ ਸ਼ਰਮਾਈ। ਤੇ ਇਸ ਦੇ ਨਾਲ ਹੀ ਕ੍ਰਿਸ਼ਨਾ ਅਭਿਸ਼ੇਕ ਤੇ ਕੀਕੂ ਸ਼ਾਰਦਾ ਨੇ ਵੀ ਦਰਸ਼ਕਾਂ ਨੂੰ ਖੂਬ ਹਸਾਇਆ ਤੇ ਇਸ ਦੇ ਨਾਲ ਹੀ ਜਿਹੜਾ ਮਾਹੌਲ ਹੈ ਉਹ ਮਜ਼ਾਕੀਆ ਬਣਿਆ ਨਜ਼ਰ ਆਇਆ ਤੇ ਨਾਲ ਹੀ ਦਰਸ਼ਕਾਂ ਵੱਲੋਂ ਪਹਿਲੇ ਐਪੀਸੋਡ ਨੂੰ ਕਾਫੀ ਪਿਆਰ ਵੀ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਦੇ ਦੂਜੇ ਐਪੀਸੋਡ ਦੇ ਗੈਸਟ ਹੋਣਗੇ ਦਲਜੀਤ ਦੋਸਾਂਝ ਤੇ ਇਹ ਵੀ ਦੇਖਣਾ ਦਿਲਚਸਪ ਹੋਵੇਗਾ ਕਿ ਕਪਿਲ ਤੇ ਉਸ ਦੀ ਟੀਮ ਇਸ ਵਾਰ ਲੋਕਾਂ ਦਾ ਦਿਲ ਕਿਵੇਂ ਜਿੱਤਦੀ ਹੈ। ਲੰਬੇ ਸਮੇਂ ਤੋਂ ਬਾਅਦ ਕਪਿਲ ਦੇ ਫੈਨਸ ਦੀ ਉਡੀਕ ਹੋਈ ਖਤਮ। ਜੀ ਹਾਂ, ਵਾਪਸ ਆ ਗਿਆ ਕਾਮੇਡੀਅਨ ਕਿੰਗ ਕਪਿਲ। ਦੱਸ ਦਈਏ ਕਿ ਸ਼ਨੀਵਾਰ ਨੂੰ ਨੈਟਫਲਿਕਸ ਤੇ The Great Indian Kapil Show ਦੇ ਪਹਿਲੇ ਐਪੀਸੋਡ ਦਾ ਪ੍ਰੀਮੀਅਰ ਕੀਤਾ, ਜਿਸ ਵਿੱਚ ਕਪੂਰ ਪਰਿਵਾਰ ਦੇ ਤਿੰਨ ਮੈਂਬਰ ਉਸਦੇ ਮਹਿਮਾਨ ਬਣੇ। ਦੱਸ ਦਿੰਦੇ ਹਾਂ, ਰਣਬੀਰ ਕਪੂਰ ਮਾਂ ਨੀਤੂ ਕਪੂਰ ਤੇ ਭੈਣ ਰਿਧਿਮਾ ਕਪੂਰ ਸਹਾਨੀ ਨਾਲ ਪਹੁੰਚੇ। ਪਰ ਖਾਸ ਗੱਲ ਇਹ ਹੈ ਕਿ ਇਸ ਸ਼ੋਅ ਵਿੱਚ ਸਭ ਤੋਂ ਜ਼ਿਆਦਾ ਫੈਨਸ ਵੱਲੋਂ ਪਸੰਦ ਕੀਤੀ ਗਈ ਇੱਕ ਚੀਜ਼, ਉਹ ਵੀ ਤੁਹਾਨੂੰ ਦੱਸਦੇ ਹਾਂ। ਜੀ ਹਾਂ, ਉਹ ਹੈ ਡਫਲੀ। ਹੁਣ ਤੁਸੀਂ ਇਹ ਤਾਂ ਜ਼ਰੂਰ ਸੋਚੋਗੇ ਡਫਲੀ ਹੈ ਕੌਣ, ਪਰ ਤੁਹਾਨੂੰ ਦੱਸਦੇ ਹਾਂ ਕਿ ਗੁੱਥੀ ਬਣੀ ਡਫਲੀ ਤੇ ਜਿਸ ਨੂੰ ਦੇਖ ਕੇ ਹਰ ਕੋਈ ਖੁਸ਼ ਹੋਇਆ ਤੇ ਖੁਸ਼ ਵੀ ਕਿਉਂ ਨਾ ਹੁੰਦੇ, ਕਿਉਂਕਿ ਡਫਲੀ ਨੇ ਆਉਂਦਿਆਂ ਹੀ ਕੀਤਾ ਰਣਬੀਰ ਕਪੂਰ ਨਾਲ ਐਨੀਮਲ ਸਟਾਈਲ ਰੋਮਾਂਸ, ਜਿਸ ਨੂੰ ਦੇਖ ਕੇ ਖੁਦ ਨੀਤੂ ਕਪੂਰ ਤੇ ਭੈਣ ਰਿਧਿਮਾ ਵੀ ਸ਼ਰਮਾਈ। ਤੇ ਇਸ ਦੇ ਨਾਲ ਹੀ ਕ੍ਰਿਸ਼ਨਾ ਅਭਿਸ਼ੇਕ ਤੇ ਕੀਕੂ ਸ਼ਾਰਦਾ ਨੇ ਵੀ ਦਰਸ਼ਕਾਂ ਨੂੰ ਖੂਬ ਹਸਾਇਆ ਤੇ ਇਸ ਦੇ ਨਾਲ ਹੀ ਜਿਹੜਾ ਮਾਹੌਲ ਹੈ ਉਹ ਮਜ਼ਾਕੀਆ ਬਣਿਆ ਨਜ਼ਰ ਆਇਆ ਤੇ ਨਾਲ ਹੀ ਦਰਸ਼ਕਾਂ ਵੱਲੋਂ ਪਹਿਲੇ ਐਪੀਸੋਡ ਨੂੰ ਕਾਫੀ ਪਿਆਰ ਵੀ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਦੇ ਦੂਜੇ ਐਪੀਸੋਡ ਦੇ ਗੈਸਟ ਹੋਣਗੇ ਦਲਜੀਤ ਦੋਸਾਂਝ ਤੇ ਇਹ ਵੀ ਦੇਖਣਾ ਦਿਲਚਸਪ ਹੋਵੇਗਾ ਕਿ ਕਪਿਲ ਤੇ ਉਸ ਦੀ ਟੀਮ ਇਸ ਵਾਰ ਲੋਕਾਂ ਦਾ ਦਿਲ ਕਿਵੇਂ ਜਿੱਤਦੀ ਹੈ।
ਲੰਬੇ ਸਮੇਂ ਤੋਂ ਬਾਅਦ ਕਪਿਲ ਦੇ ਫੈਨਸ ਦੀ ਉਡੀਕ ਹੋਈ ਖਤਮ। ਜੀ ਹਾਂ, ਵਾਪਸ ਆ ਗਿਆ ਕਾਮੇਡੀਅਨ ਕਿੰਗ ਕਪਿਲ। ਦੱਸ ਦਈਏ ਕਿ ਸ਼ਨੀਵਾਰ ਨੂੰ ਨੈਟਫਲਿਕਸ ਤੇ The Great Indian Kapil Show ਦੇ ਪਹਿਲੇ ਐਪੀਸੋਡ ਦਾ ਪ੍ਰੀਮੀਅਰ ਕੀਤਾ, ਜਿਸ ਵਿੱਚ ਕਪੂਰ ਪਰਿਵਾਰ ਦੇ ਤਿੰਨ ਮੈਂਬਰ ਉਸਦੇ ਮਹਿਮਾਨ ਬਣੇ। ਦੱਸ ਦਿੰਦੇ ਹਾਂ, ਰਣਬੀਰ ਕਪੂਰ ਮਾਂ ਨੀਤੂ ਕਪੂਰ ਤੇ ਭੈਣ ਰਿਧਿਮਾ ਕਪੂਰ ਸਹਾਨੀ ਨਾਲ ਪਹੁੰਚੇ। ਪਰ ਖਾਸ ਗੱਲ ਇਹ ਹੈ ਕਿ ਇਸ ਸ਼ੋਅ ਵਿੱਚ ਸਭ ਤੋਂ ਜ਼ਿਆਦਾ ਫੈਨਸ ਵੱਲੋਂ ਪਸੰਦ ਕੀਤੀ ਗਈ ਇੱਕ ਚੀਜ਼, ਉਹ ਵੀ ਤੁਹਾਨੂੰ ਦੱਸਦੇ ਹਾਂ। ਜੀ ਹਾਂ, ਉਹ ਹੈ ਡਫਲੀ। ਹੁਣ ਤੁਸੀਂ ਇਹ ਤਾਂ ਜ਼ਰੂਰ ਸੋਚੋਗੇ ਡਫਲੀ ਹੈ ਕੌਣ, ਪਰ ਤੁਹਾਨੂੰ ਦੱਸਦੇ ਹਾਂ ਕਿ ਗੁੱਥੀ ਬਣੀ ਡਫਲੀ ਤੇ ਜਿਸ ਨੂੰ ਦੇਖ ਕੇ ਹਰ ਕੋਈ ਖੁਸ਼ ਹੋਇਆ ਤੇ ਖੁਸ਼ ਵੀ ਕਿਉਂ ਨਾ ਹੁੰਦੇ, ਕਿਉਂਕਿ ਡਫਲੀ ਨੇ ਆਉਂਦਿਆਂ ਹੀ ਕੀਤਾ ਰਣਬੀਰ ਕਪੂਰ ਨਾਲ ਐਨੀਮਲ ਸਟਾਈਲ ਰੋਮਾਂਸ, ਜਿਸ ਨੂੰ ਦੇਖ ਕੇ ਖੁਦ ਨੀਤੂ ਕਪੂਰ ਤੇ ਭੈਣ ਰਿਧਿਮਾ ਵੀ ਸ਼ਰਮਾਈ। ਤੇ ਇਸ ਦੇ ਨਾਲ ਹੀ ਕ੍ਰਿਸ਼ਨਾ ਅਭਿਸ਼ੇਕ ਤੇ ਕੀਕੂ ਸ਼ਾਰਦਾ ਨੇ ਵੀ ਦਰਸ਼ਕਾਂ ਨੂੰ ਖੂਬ ਹਸਾਇਆ ਤੇ ਇਸ ਦੇ ਨਾਲ ਹੀ ਜਿਹੜਾ ਮਾਹੌਲ ਹੈ ਉਹ ਮਜ਼ਾਕੀਆ ਬਣਿਆ ਨਜ਼ਰ ਆਇਆ ਤੇ ਨਾਲ ਹੀ ਦਰਸ਼ਕਾਂ ਵੱਲੋਂ ਪਹਿਲੇ ਐਪੀਸੋਡ ਨੂੰ ਕਾਫੀ ਪਿਆਰ ਵੀ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਦੇ ਦੂਜੇ ਐਪੀਸੋਡ ਦੇ ਗੈਸਟ ਹੋਣਗੇ ਦਲਜੀਤ ਦੋਸਾਂਝ ਤੇ ਇਹ ਵੀ ਦੇਖਣਾ ਦਿਲਚਸਪ ਹੋਵੇਗਾ ਕਿ ਕਪਿਲ ਤੇ ਉਸ ਦੀ ਟੀਮ ਇਸ ਵਾਰ ਲੋਕਾਂ ਦਾ ਦਿਲ ਕਿਵੇਂ ਜਿੱਤਦੀ ਹੈ।